Jalandhar ਦੇ ਮਾਡਲ ਟਾਊਨ ਸਥਿਤ ਬੱਚਿਆਂ ਵੱਲੋਂ 'ਭਾਰਤ ਦੇਸ਼ ਵਿਕਾਊ ਹੈ' ਨੁੱਕੜ ਨਾਟਕ ਖੇਡਿਆ ਗਿਆ। ਨਾਟਕ ਦੌਰਾਨ ਕਈ ਬੱਚਿਆਂ ਵੱਲੋਂ ਆਪਣੀ ਅਦਾਕਾਰੀ ਪੇਸ਼ ਕੀਤੀ ਗਈ। ਨਾਟਕ ਦੇ ਲੇਖਕ ਤੇ ਡਾਇਰੈਕਟਰ ਅਨਮੋਲ ਨੇ ਦੱਸਿਆ ਕਿ ਹਿੰਦੁਸਤਾਨ ਦੀ ਮੌਜੂਦਾ ਹਾਲਤ ਨੂੰ ਵੇਖਦਿਆਂ ਉਹਨਾਂ ਵੱਲੋਂ ਇਹ ਨਾਟਕ ਲਿਖ ਕੇ ਖੇਡਿਆ ਗਿਆ ਹੈ ਤੇ ਉਹਨਾਂ ਕਿਹਾ ਹੈ ਕਿ ਨਾਟਕ ਰਾਹੀਂ ਇਹ ਸੰਦੇਸ਼ ਦਿੱਤਾ ਹੈ ਕਿ ਸਾਰੇ ਭਾਰਤ ਨੂੰ ਆਪਣਾ ਦੇਸ਼ ਸਮਝਣ।
ਬੇਸਿਕਲੀ ਮੈਂ ਇਹਦੇ ਵਿੱਚ ਇੱਕੋ ਦੋ ਤਿੰਨ ਗੱਲਾਂ ਦੱਸਣਾ ਚਾਹੁੰਦਾ। ਸਭ ਤੋਂ ਪਹਿਲੀ ਗੱਲ ਕਿ ਭਾਰਤ ਦੀ ਜੋ ਅੱਜ ਹਾਲਤ ਹੈ, ਮੈਨੂੰ ਦਿਲੋਂ ਆਪ ਨੂੰ ਨਹੀਂ ਪਸੰਦ ਹੈਗੀ, ਤੇ ਮੈਨੇ ਮੇਰੇ ਹਿਸਾਬ ਨਾਲ ਇਹ ਟਾਈਮ ਦੂਰ ਨਹੀਂ ਹੈਗਾ ਜਦੋਂ ਭਾਰਤ ਨੂੰ ਵਿਕਣ ਦਾ ਮੌਕਾ ਆ ਜਾਣਾ ਵਾ। ਇਸ ਕਰਕੇ ਆਪਾਂ ਦੁਨੀਆ ਨੂੰ ਦਿਖਾਣਾ ਚਾਹੁੰਦੇ ਆ ਕਿ ਪਲੀਜ਼ ਯਾਰ, ਇਹ ਮੇਰੀ ਆਪਣੀ ਕੀ ਕਹਿੰਦੇ ਰਿਕੁਐਸਟ ਹੈ ਕਿ ਨਾ ਯਾਰ, ਭਾਰਤ ਨੂੰ ਵਿਕਣ ਦਾ ਮੌਕਾ ਨਾ ਦਿਓ। ਕੋਈ ਨੇਤਾ ਚਾਹੁੰਦੇ ਨੇ ਕਿ ਉਹਦਾ ਹੋ ਜਾਵੇ, ਯੂਥ ਚਾਹੁੰਦਾ ਮੇਰਾ ਹੋ ਜਾਵੇ, ਮਤਲਬ ਹਰ ਕਿਸੇ ਨੂੰ ਚਾਹੀਦਾ ਕਿ ਮੇਰਾ ਹੋ ਜਾਵੇ। ਆਮ ਇਨਸਾਨ ਦਾ, Comman Man ਦਾ ਭਾਰਤ ਹੋਣਾ ਚਾਹੀਦਾ, ਤੇ ਜਿਸ ਦਿਨ Comman Man ਆਪਣੇ ਭਾਰਤ ਨੂੰ ਆਪਣਾ ਭਾਰਤ ਸਮਝਣਾ ਸ਼ੁਰੂ ਹੋ ਜਾਏਗਾ, ਉਸ ਦਿਨ ਮੈਂ ਮੰਨੂਗਾ ਕਿ ਭਾਰਤ ਆਜ਼ਾਦ ਹੈ।
ਬੱਚਿਆਂ ਵੱਲੋਂ ਭਾਰਤ ਦੇਸ਼ ਦੇ ਪ੍ਰਤੀ ਪਿਆਰ ਜਗਾਉਣ ਦੇ ਲਈ ਇਹ ਇੱਕ ਵਧੀਆ ਉਪਰਾਲਾ ਹੈ। ਜਲੰਧਰ ਤੋਂ ਕਰਨ ਪਾਠਕ, Jagbani ਟੀਵੀ।